ਕੈਬਨਿਟ ਮੰਤਰੀ ਲਾਲਜੀਤ ਪੁੱਲਰ ਨੇ ਕਿਹਾ ਕਿਸਾਨਾਂ ਦਾ ਸਮਰਥਨ ਕਿਹਾ ਮੈਂ ਆਪਣੀਆਂ ਸਾਰੀਆਂ ਪੋਸਟਾਂ ਛੱਡ ਕੇ ਕਿਸਾਨਾਂ ਨਾਲ ਵਿਰੋਧ ਕਰਨ ਲਈ ਤਿਆਰਾਂ ਕਿਸਾਨ ਮੈਨੂੰ ਦਿੱਲੀ ਵਿੱਚ ਜਗ੍ਹਾ ਦੱਸਣ ਮੈਂ ਉੱਥੇ ਧਰਨੇ ਉੱਤੇ ਬੈਠਾਂਗਾ ਦੇਖੋ ਇਸ ਦੌਰਾਨ ਮੰਤਰੀ ਲਾਲਜੀਤ ਪੁੱਲਰ ਨੇ ਹੋਰ ਕੀ ਕੁਝ ਕਿਹਾ ਮੇਰੀ ਪੰਜਾਬ ਦੇ ਕਿਸਾਨ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਆਪਾਂ ਪੰਜਾਬ ਦੇ ਹਾਈਵੇ ਸੜਕਾਂ ਰੂੜ ਬਲੋਕ ਕੀਤੇ ਸੀ ਜਾਂ ਆਪਾਂ ਪਹਿਲਾਂ ਵੀ ਕਰਦੇ ਰਹੇ ਆ ਜੇ ਤੇ ਉਹ ਮੰਗਾ ਪੰਜਾਬ ਨਾਲ ਸੰਬੰਧਿਤ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਤੇ ਕਹੇ ਕਿ ਹਰ ਵੇਲੇ ਗੱਲ ਸੁਣਨ ਨੂੰ ਤਿਆਰ ਨੇ ਹਰ ਵੇਲੇ ਗੱਲ ਸੁਣ ਕੇ ਤੇ ਹੱਲ ਕਰਨ ਨੂੰ ਵੀ ਤਿਆਰ ਨੇ ਪਰ ਜੇ ਉਹ ਮੰਗਾ ਸੈਂਟਰ ਨਾਲ ਸੰਬੰਧਿਤ ਨੇ ਜਿਵੇਂ ਐਮਐਸਪੀ ਆ ਜਾਂ ਹੋਰ ਸਾਡੇ ਮੁੱਦੇ ਨੇ ਉਹ ਆਪਾਂ ਸੈਂਟਰ ਤੱਕ ਆਵਾਜ਼ ਪਹੁੰਚਾਈਏ ਤੇ ਮੈਂ ਇਥੇ ਇਹ ਕਹਿਣਾ ਕਿ ਦੇਖੋ ਜੇ ਇਹ ਤੇ ਉਹ ਗੱਲ ਹੀ ਲੜਾਈ ਸਾਡੀ ਕਿਸੇ ਹੋਰ ਨਾਲ ਵਿਰੋਧੀ ਨਾਲ ਕਿ ਅਸੀਂ ਆਪਦੇ ਘਰ ਦੇ ਵਿੱਚ ਹੀ ਲੜੀ ਜਾਵਾਂਗੇ ਤੇ ਜਿਹੜਾ ਵਿਰੋਧੀ ਆ ਉਹ ਤੇ ਹੋਰ ਖੁਸ਼ ਹੋਊਗਾ ਤਾੜੀਆਂ ਮਾਰੂਗਾ ਕਿ ਇਹ ਤੇ ਵਾਹ ਵਾਹ ਆਪਦੇ ਘਰ ਹੀ ਲੜਦੇ ਪਏ ਆ ਵੇਖੋ ਸਰਦਾਰ ਭਗਤ ਸਿੰਘ ਮਾਨ ਪੰਜਾਬ ਦੇ ਲੋਕ ਵਪਾਰੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਲੀਡਰ ਅਸੀਂ ਤੇ ਸਾਰੇ ਤੁਹਾਡੇ ਆ ਕਿਸਾਨ ਆ ਅਸੀਂ ਐ ਮੈਂ ਆਪ ਖੁਦ ਕਿਸਾਨ ਆ ਮੈਂ ਖਾਹੇਂ ਖੇਤੀ ਕਰਦਾ ਆ ਤੇ ਮੈਂ ਇਹ ਤੁਹਾਨੂੰ ਵੇਖੋ ਵਿਸ਼ਵਾਸ ਦਿਵਾਉਣਾ ਆ ਕੋਈ ਮੈਂਬਰ ਪੰਚਾਇਤ ਵੀ ਵਾਂਜੇ ਨਾ ਤੇ ਉਹ ਆਪਦਾ ਉਹਦਾ ਨਹੀਂ ਛੱਡਦਾ ਭਾਵੇਂ ਉਹਦਾ ਪਿਓ ਭਾਵੇਂ ਉਹਦਾ ਭਰਾ ਕਹੇ ਵੀ ਤੂੰ ਹੀ ਆਉਂਦਾ ਛੱਡ ਦੇ ਉਹ ਕਿਉਂਕਿ ਮੈਂ ਨਹੀਂ ਛੱਡਦਾ ਮੈਂਬਰ ਪੰਚਾਇਤ ਦਾ ਉਹਦਾ ਮੈਂ ਆਪਦੇ ਸਾਰੇ ਉਹਦੇ ਛੱਡਦਾ ਤੇ ਮੈਂ ਤੁਹਾਡੇ ਨਾਲ ਪਹਿਲਾਂ ਸਾਰੇ ਕਿਸਾਨ ਜਤੇ ਬੰਦਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਆਪਾਂ ਸਾਰੇ ਇੱਕ ਪਲੇਟਫਾਰਮ ਤੇ ਇਕੱਠੇ ਹੋਈਏ ਡੱਲੇਵਾਲ ਸਾਹਿਬ ਨੇ ਮੇਰੇ ਸਤਿਕਾਰਯੋਗ ਨੇ ਮੇਰੇ ਪਿਤਾ ਜੀ ਦੇ ਉਮਰਦੇ ਨੇ ਸਾਡੇ ਬਜ਼ੁਰਗ ਨੇ ਪੰਤ ਸਰਵਨ ਸਿੰਘ ਪੰਧੀਰ ਜੀ ਨੇ ਸਰਦਾਰ)^{(1)} ਇੰਦਰਜੀਤ ਸਿੰਘ ਕੋੜ ਬੁੱਢਾ ਜੀ ਨੇ ਮੇਰੇ ਵੱਡੇ ਭਰਾ ਨੇ ਕਈ ਕਿਸਾਨ ਵੀਰ ਮੇਰੇ ਨਾਲ ਵੱਡੇ ਨੇ ਉਮਰ 'ਚ ਕਈ ਕਿਸਾਨ ਮੇਰੇ ਨਾਲ ਛੋਟੇ ਨੇ ਮੈਂ ਸਾਰਿਆਂ ਦਾ ਸਿਰ ਝੁਕਾ ਕੇ ਸਤਿਕਾਰ ਕਰਦਾ ਸਾਰੇ ਕਿਸਾਨ ਵੀਰਾਂ ਦਾ ਇਹ ਕੋਈ ਤੁਸੀਂ ਆਪਣੀ ਲੜਾਈ ਨਹੀਂ ਲੜਦੇ ਪਏ ਤੁਸੀਂ ਪੰਜਾਬ ਦੀ ਲੜਾਈ ਲੜਦੇ ਪਏ ਤੁਸੀਂ ਪੰਜਾਬ ਦੀ ਹੋਣ ਦੀ ਲੜਾਈ ਲੜਦੇ ਪਏ ਤੁਸੀਂ ਪੰਜਾਬੀਅਤ ਦੀ ਲੜਾਈ ਲੜਦੇ ਪਏ ਜੀ ਤੇ ਮੈਂ ਇਹ ਬੇਨਤੀ ਕਰਦਾ ਕਿ ਪਹਿਲਾ ਸਾਰੀਆਂ ਕਿਸਾਨ ਜਥੇਬੰਦੀਆਂ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਕਰੀਗੇ ਸਾਰੇ ਇੱਕ ਜਗ੍ਹਾ ਤੇ ਇਕੱਠੇ ਕਰਕੇ ਤੇ ਉਸੇ ਤਰ੍ਹਾਂ ਜਿਵੇਂ 2020 ਦੇ ਵਿੱਚ ਆਪਾਂ ਸਾਰੇ ਇੱਕ ਮੋਠਾ ਇਕੱਠੇ ਸਾਰੀਆਂ ਕਿਸਾਨ ਜਥੇਬੰਦੀਆਂ ਸਾਰਾ ਪੰਜਾਬ ਸਾਰਾ ਭਾਰਤ ਬਾਹਰ ਵਿਦੇਸ਼ਾਂ ਤੋਂ ਆ ਕੇ ਵੀ ਲੋਕ ਸਾਡੇ ਜਿਹੜੇ ਸੰਘਰਸ਼ ਨੂੰ ਸਪੋਰਟ ਕੀਤੀ ਤੇ ਆਪਾਂ ਉਦੋਂ ਇਹ ਕਾਲੇ ਕਾਨੂੰਨ ਰੱਦ ਕਰਾਏ ਭਾਵੇਂ ਕੇਂਦਰ ਸਰਕਾਰ ਬਾਅਦ ਚ ਹੁਣ ਮੰਨ ਘੋਈ ਆ ਪਰ ਉਸ ਵੇਲੇ ਕੇਂਦਰ ਸਰਕਾਰ ਨੇ ਜਿਹੜੀਆਂ ਸਾਡੀਆਂ ਜਿਆੜੀ ਗੱਲਾਂ ਸਾਨੂੰ ਸਾਰੀਆਂ ਮੰਨੀਆਂ ਤੇ ਉਹ ਤਿੰਨ ਕਾਲੇ ਕਾਨੂੰਨ ਰੱਦ ਵੀ ਕੀਤੇ ਸਨ ਤੇ ਉਸੇ ਤਰ੍ਹਾਂ ਮੈਂ ਫੇਰ ਉਸ ਗੱਲ ਤੇ ਆਵਾਂ ਕੋਈ ਬੰਦਾ ਆਪਦੀ ਮੈਂਬਰ ਪੰਚਾਇਤੀ ਦਾ ਉਹ ਤਾਂ ਵੀ ਛੱਡਦਾ ਮੈਂ ਆਪਦੀ ਸਾਰੇ ਉਹਦੇ ਛੱਡਦਾ ਮੈਂ ਆਪਦੀ ਸਾਰੇ ਨਿੱਜੀ ਮਫਾਦ ਛੱਡਦਾ ਮੈਂ ਕਿਸਾਨ ਦਾ ਪੁੱਤ ਆ ਤੇ ਇਹਦੇ ਤੋਂ ਪਹਿਲਾਂ ਸਰਦਾਰ ਇੰਦਰਜੀਤ ਸਿੰਘ ਕੋਟਗੁੱਡਾ ਕਿਸਾਨ ਸੰਘਰਸ਼ ਕਮੇਟੀ ਕੋਟਗੁੱਡਾ ਦਾ ਪੋਲਿਟਿਕਸ ਤੋਂ ਪਹਿਲਾਂ 2020 ਤੋਂ ਪਹਿਲਾਂ ਮੈਂ ਇੰਦਰਜੀਤ ਸਿੰਘ ਕੋਟਗੁੱਡਾ ਦੀ ਕਿਸਾਨ ਯੂਨੀਅਨ ਦੇ ਵਿੱਚ ਬਤੌਰ ਮੈਂਬਰ ਸੇਵਾ ਕਰਦਾ ਰਿਹਾ ਮੈਂ ਕੋਈ ਪੋਲੀਟਿਸ਼ੀਅਨ ਪਰਿਵਾਰ ਦੇ ਵਿੱਚੋਂ ਨਹੀਂ ਹਾਂ ਕਿ ਮੇਰਾ ਕੋਈ ਪਿਤਾ ਜਾਂ ਦਾਦਾ ਕੋਈ ਐਮਐਲਏ ਜਾਂ ਕੋਈ ਮੰਤਰੀ ਰਿਹਾ ਮੈਂ ਕਿਸਾਨ ਪਰਿਵਾਰ ਦੇ ਵਿੱਚੋਂ ਤਾਂ ਇੱਕ ਕਿਸਾਨੀ ਸਾਨੂੰ ਸਭ ਤੋਂ ਪਹਿਲਾਂ ਮੈਂ ਆਪਦੇ ਸਾਰੇ ਔਦੇ ਛੱਡੇ ਆਪਾਂ ਸਾਰੀਆਂ ਕਿਸਾਨ ਜਥੇਬੰਦੀਆਂ ਇੱਕ ਮੁੱਠ ਹੋਈਏ ਕਿ ਆਪਣਾ ਮਸਲਾ ਹੱਲ ਹੋਣਾ ਦਿੱਲੀ ਦੀ ਕੇਂਦਰ ਸਰਕਾਰ ਦੇ ਕੋਲੋਂ ਕਿ ਆਪਾਂ ਦਿੱਲੀ ਜਾ ਕੇ ਆਪਾਂ ਸਾਰੇ ਜਾਣੇ ਜਾ ਕੇ ਮੈਂ ਤੁਹਾਡੇ ਨਾਲ ਚੱਲੂਗਾ ਨਾਲ ਬੈਠੂਗਾ ਕਈ ਜਣਾ ਕਈ ਸਾਡੇ ਭਰਾ ਕਹਿ ਦਿੰਦੇ ਆ ਨਾ ਕਿ ਤੁਸੀਂ ਨਹੀਂ ਦਿੱਲੀ ਜਾ ਕੇ ਬੈਠਦੇ ਮੈਂ ਕਹਿੰਦਾ ਮੈਂ ਪੈਸੂਗਾ ਆਪਦੇ ਸਾਰੇ ਉਹਦੇ ਤੇ ਆ ਕੇ ਕਿਸਾਨ ਹੁੰਦੇ ਨਾਲ ਤੇ ਮੈਂ ਆਪਦੇ ਕਿਸਾਨ ਭਰਾਵਾਂ ਦੇ ਨਾਲ ਬੈਠੂਗਾ ਪਰ ਆਪਾਂ ਲੜਾਈ ਆਪਣੀ ਕਿਸੇ ਵਿਰੋਧੀ ਦੇ ਨਾਲ ਆ ਆਪਾਂ ਉਹ ਲੜਾਈ ਆਪਦੇ ਪਰਿਵਾਰ 'ਚ ਆਪਦੇ ਘਰ 'ਚ ਨਾ ਬਣਾਈਏ ਮੈਂ ਇੱਕ ਨਿੱਕੀ ਜੀ ਗੱਲ ਦੱਸੂਗਾ ਉਦਾਹਰਨ ਦੇ ਤੌਰ ਤੇ ਜਦੋਂ ਜੀਰੇ ਵਾਲੀ ਸ਼ਰਾਬ ਮਿਲ ਬੰਦ ਹੋਈ ਆ ਪਿੰਡਾਂ ਦੇ ਲੋਕਾਂ ਨੇ ਲਾਗੂ ਬੰਨੇ ਰੋਲਾ ਪਾਇਆ ਕਿ ਪਿੰਡਾਂ ਦੇ ਵਿੱਚੋਂ ਨਲਕਿਆਂ 'ਚੋਂ ਮੋਟਰਾਂ ਵਾਲੇ ਬੋਰਾ 'ਚੋਂ ਲਾਹ ਨਿਕਲਦੀ ਪਈ ਆ ਕਿ ਜਿਹੜੀ ਚੀਰੇ ਵਾਲੀ ਫੈਕਟਰੀ ਆ ਉਹ ਲਾਲ ਜਿਹੜੀ ਆ ਸ਼ਰਾਬ ਕੱਢ ਕੇ ਲਾਹਣ ਬੋਰਾ 'ਚ ਵਿੱਚ ਪਾ ਰਹੇ ਆ ਤੇ ਉੱਥੇ ਧਰਨਾ ਲਾਇਆ ਕਿਸਾਨ ਜਿੱਥੇ ਬੰਦੀਆਂ ਨੇ ਉਹ ਚੀਰੇ ਵਾਲੀ ਮਿਲ ਬੰਦ ਹੋਈ ਜਦੋਂ ਉਹ ਮਿਲ ਬੰਦ ਹੋਈ ਤੇ ਉਹਦੇ ਬਾਅਦ ਸਾਡੇ ਹਲਕੇ ਦੇ ਵਿੱਚ ਸਾਡੀ ਵਿਧਾਨ ਸਭਾ ਪੱਟੀ ਦੇ ਵਿੱਚ ਪਿੰਡ ਲੋਕੇ ਦੇ ਵਿੱਚ ਰਾਣਾ ਗੁਰਜੀਤ ਸਿੰਘ ਕਾਂਗਰਸ ਦੇ ਲੀਡਰ ਨੇ ਉਹਨਾਂ ਦੀ ਸ਼ਰਾਬ ਦੀ ਫੈਕਟਰੀ ਹੀ ਸਾਡੇ ਵਿਧਾਨ ਸਭਾ ਹਲਕਾ ਪੱਟੀ ਦੇ ਪਿੰਡ ਲੋਕਾ ਦੇ ਵਿੱਚ ਤੇ ਉੱਥੇ ਵੀ ਕੁਝ ਸ਼ਰਾਰਤੀ ਅੰਸਰਾਂ ਨੇ ਵਿੱਚੋਂ ਗੱਲ ਸ਼ੁਰੂ ਕਰਤੀ ਕਿ ਆਪਾਂ ਵੀ ਅਜੇ ਧਰਨਾ ਲਾਉਣਾ ਤੇ ਇਹ ਫੈਕਟਰੀ ਆਪਾਂ ਇਹ ਵੀ ਬੰਦ ਕਰਾਉਣੀ ਜਿਵੇਂ ਜੀਰੇ ਵਾਲੀ ਫੈਕਟਰੀ ਬੰਦ ਹੋਈ ਆ ਆਪਾਂ ਲੋਟੇ ਵਾਲੀ ਫੈਕਟਰੀ ਵੀ ਬੰਦ ਕਰਾਉਣੀ ਆ ਤੇ ਜਿਹੜੇ 25-30 ਪਿੰਡ ਘੇਰੇ ਘੇਰੇ ਪੈਂਦੇ ਹੀ ਮੇਰੀ ਵਿਧਾਨ ਸਭਾ ਦੇ ਜਿਵੇਂ ਲੋਕਾ ਨੱਥੂ ਚੱਕ ਜੋੜਾ ਕਹਿਰੋਂ ਟੋਟੀਆਂ ਉਸਮਾਵਰਾਣਾ ਹੋਰ ਵੀ ਪਿੰਡ ਉਹਨਾਂ ਸਾਰਿਆਂ ਸਾਥੀਆਂ ਨੇ ਮੈਨੂੰ ਫੋਨ ਹੋਣੀ ਸ਼ੁਰੂ ਕਰਤੇ ਵੀ ਭੁੱਲਣ ਸਾਹਿਬ ਸਾਡੇ ਨਾਲ ਬੰਦੇ ਸੰਪਰਕ ਕਰਦੇ ਪਏ ਆ ਉਹ ਕਹਿੰਦੇ ਪਿਆ ਪੱਤਰ ਨਾ ਲਾ ਕੇ ਲੋਕੇ ਵਾਲੀ ਸ਼ਰਾਬ ਮਿੱਲ ਵੀ ਜਿਵੇਂ ਜੀਰੇ ਵਾਲੀ ਬੰਦ ਹੋਈ ਆ ਆਪਾਂ ਇਹ ਵੀ ਮਿੱਲ ਬੰਦ ਕਰਾਉਣੀ ਆ ਤੇ ਸਾਡੇ ਵੀ ਇੱਥੇ ਲਾ ਕੇ ਲਾ ਕੇ ਨਾ ਕਈ ਨਲਕਿਆਂ ਦੇ ਵਿੱਚੋਂ ਲਾਹ ਨਿਕਲਦੀ ਆ ਮੈਂ ਕਿਹਾ ਵੀ ਤੁਸੀਂ ਧਰਨੇ ਵਾਲੇ ਪਾਸੇ ਨਾ ਜਾਓ ਆਪਾਂ ਮਿੱਲ ਬੰਦ ਨਹੀਂ ਕਰਾਉਣੀ ਤੁਸੀਂ ਉਹ ਫੈਕਟਰੀ ਦੇ ਮਾਲਕਾਂ ਨਾਲ ਮਿਲ ਕੇ ਮੀਟਿੰਗ ਕਰੋ ਜਿਹੜੇ ਵਿੱਚ ਕਰਿੰਦੇ ਕੰਮ ਕਰਦੇ ਉਹਨਾਂ ਨਾਲ ਮੀਟਿੰਗ ਕਰੋ ਤੇ ਉਹਨਾਂ ਨੂੰ ਇਹ ਗੱਲ ਕਹੋ ਪੀ ਜਿਹੜਾ ਤੁਸੀਂ ਸ਼ਰਾਬ ਕੱਢ ਕੇ ਲਾਂ ਨੂਰਾਂ ਚ ਪਾਉਂਦੇ ਉਹ ਬੰਦ ਕਰ ਦਿਓ ਜੇ ਤੁਸੀਂ ਬੰਦਨਾ ਕੀਤੀ ਤੇ ਫੇਰ ਨਹੀਂ ਸੰਘਰਸ਼ ਕਰਾਂਗੇ ਮੈਂ ਕਿਹਾ ਕੋਈ ਕਿਸੇ ਦਾ ਕੰਮ ਬੰਦ ਨਾ ਆਪਾਂ ਕਰਈਏ ਇਥੋਂ ਰੋਜ਼ਗਾਰ ਮਿਲਦਾ ਕਿਉਂ ਮੈਂ ਗੱਲ ਕਹੀ ਕਿਉਂਕਿ ਉੱਥੋਂ 2-3 ਹਜ਼ਾਰ ਲੋਕ ਜਿਹੜੇ ਕੰਮ ਕਰਦੇ ਆ ਉਹ 2-3 ਹਜ਼ਾਰ ਪਰਵਾਰਾਂ ਨੂੰ ਰੋਟੀ ਮਿਲਦੀ ਪਈ ਆ ਤੇ ਉਹਦੇ ਬਾਅਦ ਜਦੋਂ ਗੱਲ ਧੁਕਦੀ ਧੁਕਦੀ ਗਾਂ ਉਹ ਗੱਲ ਰਾਣਾ ਗੁਰਜੀਤ ਸਿੰਘ ਤੱਕ ਪਹੁੰਚੀ ਰਾਣਾ ਗੁਰਜੀਤ ਸਿੰਘ ਨੇ ਮੈਨੂੰ ਫੋਨ ਕੀਤਾ ਮੈਨੂੰ ਕਹਿੰਦਾ ਭੁੱਲੇ ਸਾਹਿਬ ਮੈਂ ਗੱਲ ਸੁਣੀ ਆ ਕਿ ਇੱਥੇ ਧਰਨਾ ਲਾਉਣ ਲੱਗੇ ਆ ਬੰਦੇ ਤੇ ਵਿੱਚ ਤੁਹਾਡੀ ਪਾਰਟੀ ਦੇ ਬੰਦੇ ਵੀ ਮੈਂ ਸੀ ਸਾਹਿਬ ਕਹਿੰਦੇ ਪਏ ਆ ਵਿੱਚ ਵੀ ਆ ਪੱਤਰ ਨਾ ਲਾ ਕੇ ਮਿਲ ਬੰਦ ਕਰਾਉਣੀ ਆ ਤੇ ਮੈਂ ਤੇ ਰਾਣੀ ਗੁਰਜੀਤ ਸਿੰਘ ਦੇ ਫੋਨ ਆਉਣ ਤੋਂ ਪਹਿਲਾਂ ਹੀ ਆਪ ਦੇ ਜਿਹੜੇ ਸਾਡੇ ਪਾਰਟੀ ਦੇ ਵਰਕਰ ਉਹਨਾਂ ਨੂੰ ਕਹਤਾ ਵੀ ਧਰਨਾ ਬਿਲਕੁਲ ਨਹੀਂ ਲਾਉਣਾ ਉਹਨਾਂ ਨਾਲ ਮੀਟਿੰਗ ਕਰ ਲਓ ਵੀ ਥੱਲੜਾ ਪਾਣੀ ਨਾ ਜਾਂਦਾ ਕਰ ਲ ਬਾਕੀ ਆਪਾਂ ਕਤੋਂ ਮੇਲ ਬੰਦ ਕਰਉਣੀ ਮੈਂ ਰਾਣਾ ਗੁਰਜੀਤ ਸਿੰਘ ਨੂੰ ਇਹ ਵਿਸ਼ਵਾਸ ਦਿਵਾਇਆ ਵੇਖੋ ਤੁਹਾਡੀ ਪਾਰਟੀ ਕਾਂਗਰਸ ਹੈ ਮੇਰੀ ਪਾਰਟੀ ਆਮ ਆਦਮੀ ਪਾਰਟੀ ਆ ਪਰ ਮੈਂ ਕਿਸੇ ਦਾ ਬਿਜ਼ਨਸ ਨਹੀਂ ਬੰਦ ਕਰਾਉਂਗਾ ਇੰਡਸਟਰੀ ਬੜੀ ਓਕੀ ਲੱਗਦੀ ਆ ਤੁਸੀਂ ਸਾਡੇ ਇੱਥੇ ਇੰਡਸਟਰੀ ਲਾ ਕੇ 2-3 ਹਜ਼ਾਰ ਪਰਿਵਾਰਾਂ ਨੂੰ ਰੋਜ਼ਗਾਰ ਦੇਂਦੇ ਪਏ ਜੀ ਮੈਂ ਕਿਉਂ ਤੁਹਾਡੀ ਇੰਡਸਟਰੀ ਬੰਦ ਕਰਵਾਉਂਗਾ ਮੈਂ ਹੋ ਸਕਿਆ ਤੁਹਾਡੀ ਮਦਦ ਜ਼ਰੂਰ ਕਰ ਦੂੰਗਾ ਪਰ ਤੁਹਾਡੀ ਇੰਡ ਨਾਊਗਾ ਪਰ ਮੇਰੀ ਇਹ ਬੇਨਤੀ ਆ ਰਾਣਾ ਜੀ ਜਿਹੜਾ ਸ਼ਰਾਬ ਕੱਢਣ ਤੋਂ ਬਾਅਦ ਪਿੰਡਾਂ ਦੇ ਲਾਗੇ ਬੰਨੇ ਵਾਲੇ ਤੇ ਲੋਕ ਕਹਿੰਦੇ ਸਾਡੇ ਨਿਲਖਿਆ ਚੋਂ ਲਾਹਣ ਨਿਕਲਦੀ ਆ ਜਿਹੜੀ ਸ਼ਰਾਬ ਕੱਢਣ ਤੋਂ ਬਾਅਦ ਤੁਸੀਂ ਲਾਹਣ ਜੇ ਬੂਰਾ ਚ ਪਾਉਂਦੇ ਜੇ ਓਹ ਲਾਹਣ ਪਾਉਣੀ ਬੰਦ ਕਰ ਦਿਓ ਆਪਦਾ ਟ੍ਰੀਟਮੈਂਟ ਪਲਾਂਟ ਚਲਾਓ ਪਾਣੀ ਨੂੰ ਟ੍ਰੀਟ ਕਰਕੇ ਖੇਤੀ ਲਈ ਵਰਤੋ ਨਾ ਕਿ ਬੂਰਾ ਦੇ ਵਿੱਚ ਪਾਓ ਚਲੋ ਰਾਣਾ ਜੀ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਪੂਰਾ ਦੇ ਵਿੱਚ ਪਹਿਲਾਂ ਵੀ ਨਹੀਂ ਪਾਉਂਦੇ ਤੇ گا ਅਸੀਂ ਬਿਲਕੁਲ ਨਹੀਂ ਪਾਵਾਂਗੇ ਕਿਤੇ ਵੀ ਅਸੀਂ ਨਜਾਇਜ਼ ਦੁਰਵਰਤੋਂ ਨਹੀਂ ਕਰਾਂਗੇ ਲਾਂਹ ਦੀ ਅਸੀਂ ਟ੍ਰੀਟਮੈਂਟ ਪਲਾਂਟ ਚਲਾ ਕੇ ਟ੍ਰੀਟ ਕਰਕੇ ਪਾਣੀ ਖੇਤੀ ਲਈ ਵਰਤਾਂਗੇ ਉਹਨਾਂ ਵਿਸ਼ਵਾਸ ਦਵਾਤਾ ਉਹਦੇ ਬਾਅਦ ਮੈਂ ਆਪੇ ਸਾਥੀਆਂ ਨੂੰ ਫੇਰ ਕਹਤਾ ਮੈਂ ਕਿ ਬਿਲਕੁਲ ਮਿਲ ਬੰਦ ਕਰਾਉਣ ਵਾਲੇ ਪਾਸੇ ਨਹੀਂ ਜਾਣਾ ਮਾਲਕਾਂ ਨਾਲ ਮੀਟਿੰਗ ਕਰਕੇ ਲਾਂਹ ਜ਼ਮੀਨ ਥੱਲੇ ਪਾਉਣ ਤੋਂ ਬੰਦ ਕਰ ਦਿਓ ਨਹੀਂ ਕਿ ਮੇਰੀ ਥਾਂ ਤੇ ਕੋਈ ਹੋਰ ਬੰਦਾ ਹੁੰਦਾ ਤੇ ਉਹ ਕਹਿੰਦਾ ਕਿ ਤਕੜੇ ਹੋਜੋ